ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਨਜ਼ਦੀਕ ਪੋਲੀਟੈਕਨੀਕਲ ਸੈਂਟਰ ਦੇ ਵਿੱਚ, ਐਗਜ਼ਾਮੀਨੇਸ਼ਨ ਹਾਲ ਦੇ ਵਿੱਚ, ਜਿੱਥੇ ਵਿਧਾਨ ਸਭਾ ਹਲਕਾ ਪੱਛਮੀ ਦੇ ਲਈ VOTING ਕੀਤੀ ਜਾਣੀ ਹੈ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਸਕਦੇ ਹਾਂ, ਅੰਮ੍ਰਿਤਸਰ ਦਾ ਵਿਧਾਨ ਸਭਾ ਹਲਕਾ ਪੱਛਮੀ ਜਿਹੜਾ ਹੈ, 16 ਵਿਧਾਨ ਸਭਾ ਹਲਕਾ ਹੈ, ਗਵਰਨਮੈਂਟ ਪੋਲੀਟੈਕਨੀਕਲ ਜਿਹੜਾ ਕਾਲਜ ਅੰਮ੍ਰਿਤਸਰ ਦਾ ਹੈ। ਤਾਂ ਇਹ ਸਾਰੀ ਵਿਵਸਥਾ ਜਿਵੇਂ ਕਿ ਐਸਡੀਐਮ ਸਾਹਿਬ ਨੇ ਦੱਸਿਆ, ਇਸ ਪਾਸੇ ਦੇਖ ਸਕਦੇ ਹੋ ਕਿ ਇਹਨਾਂ ਜਗ੍ਹਾ ਦੇ ਉੱਤੇ ਜਿਹੜੀਆਂ ਮਸ਼ੀਨਾਂ ਨੇ ਖੋਲੀਆਂ ਜਾਣਗੀਆਂ, ਤਾਂ ਇਸ ਪਾਸੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ ਉਹ ਬੈਠਣਗੇ। ਜਿਵੇਂ ਕਿ 14 ਦੇ ਕਰੀਬ ਟੇਬਲ ਲਾਏ ਗਏ ਨੇ, ਤੁਸੀਂ ਗਿਣਤੀ ਕਰ ਸਕਦੇ ਹੋ, ਔਰ 15 ਰਾਊਂਡਾਂ ਦੇ ਵਿੱਚ ਇਹ ਗਿਣਤੀ ਹੋਣੀ ਹੈ। ਹਰ ਟੇਬਲ ਦੇ ਉੱਤੇ ਇੱਕ ਇੱਕ ਸਿਆਸੀ ਪਾਰਟੀ, ਇੱਕ ਇੱਕ ਜਿਹੜਾ ਉਮੀਦਵਾਰ ਹੈ, ਉਹਨਾਂ ਦਾ ਇੱਕ ਇੱਕ ਨੁਮਾਇੰਦਾ ਇੱਥੇ ਬੈਠਾ ਹੋਏਗਾ ਤੇ ਉਹਨਾਂ ਦੇ ਸਾਹਮਣੇ ਹੀ ਸਾਰੀਆਂ ਇਹ ਮਸ਼ੀਨਾਂ ਜਿਹੜੀਆਂ ਨੇ ਖੋਲੀਆਂ ਜਾਣੀਆਂ ਨੇ। ਤਸਵੀਰਾਂ 'ਚ ਦੇਖ ਸਕਦੇ, ਇਸ ਪਾਸੇ ਸਟੇਜ ਦੇ ਉੱਪਰ ਵਿਧਾਇਕ, ਸੌਰੀ, ਐਸਡੀਐਮ ਸਾਹਿਬ ਬੈਠਣਗੇ, ਹੋਰ ਅਧਿਕਾਰੀਗਣ ਬੈਠ ਸਕਦੇ ਨੇ ਔਰ ਉਮੀਦਵਾਰ ਜਿਹੜੇ ਨੇ ਉਹ ਆ ਕੇ ਬੈਠ ਸਕਦੇ ਨੇ। ਤਾਂ ਲੰਬੀ ਇੱਕ ਪ੍ਰੋਸੈਸ ਚੱਲੀ ਹੈ ਇਲੈਕਸ਼ਨ ਦੀ, ਜਿਵੇਂ ਕਿ ਅਸੀਂ ਲਗਾਤਾਰ ਇਲੈਕਸ਼ਨ ਨੂੰ ਕਿਵੇਂ ਪ੍ਰਸ਼ਾਸਨ ਨੇ ਕਵਰ ਕੀਤਾ, ਜਿਹੜਾ ਇਸ ਨੂੰ ਨੇਪਰੇ ਚਾੜਿਆ, ਤੇ ਇਸ ਜਗ੍ਹਾ ਦੇ ਉੱਤੇ ਇਹ ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਮਿੰਟ ਮਿੰਟ ਦੀ ਜਿਹੜੀ ਰਿਪੋਰਟ ਹੈ ਇਲੈਕਸ਼ਨ ਕਮਿਸ਼ਨ ਨੂੰ ਇੱਥੋਂ ਭੇਜੀ ਜਾਏਗੀ ਔਰ ਸਾਰਾ ਡਾਟਾ ਜਿਹੜਾ ਆਨਲਾਈਨ ਇੱਥੋਂ ਸ਼ੇਅਰ ਕੀਤਾ ਜਾਏਗਾ। ਲਗਾਤਾਰ ਇਹ ਜਿਹੜੇ ਮੁਲਾਜ਼ਮ ਨੇ ਦਿਨ ਰਾਤ ਇੱਕ ਕਰਕੇ ਅੱਤ ਦੀ ਗਰਮੀ ਦੇ ਵਿੱਚ ਇਹਨਾਂ ਨੇ ਸੰਭਵ ਕੀਤਾ ਔਰ ਇਸ ਜਿਹੜੀ ਚੋਣ ਪ੍ਰਬੰਧਾਂ ਨੂੰ, ਚੋਣ ਨੂੰ ਨੇਪਰੇ ਚੜਾਇਆ। ਇਹ ਅੰਮ੍ਰਿਤਸਰ ਦੇ ਵੈਸਟ ਹਲਕੇ ਦੀਆਂ ਤਸਵੀਰਾਂ ਨੇ, ਜਿੱਥੇ ਅੱਤ ਦੀ ਗਰਮੀ ਪੂਰੀ ਇਲੈਕਸ਼ਨ ਦੇ ਦੌਰਾਨ ਭਾਵੇਂ ਪਈ ਹੈ, ਪਰ ਮੁਲਾਜ਼ਮ ਜਿਹੜੇ ਨੇ ਉਹ ਆਪਣੀ ਡਿਊਟੀ ਤਨਦੇਹੀ ਨਾਲ ਨਿਭਾਉਂਦੇ ਜਿਹੜੇ ਉਹ ਨਜ਼ਰ ਆਏ। ਤੇ ਇਸ ਜਗ੍ਹਾ ਦੇ ਉੱਤੇ ਗਿਣਤੀ ਦੇ ਸਵੇਰੇ 8 ਵਜੇ ਮਸ਼ੀਨਾਂ ਖੁੱਲ੍ਹਣੀਆਂ, EVM ਮਸ਼ੀਨਾਂ ਸਟਰੋਂਗ ਰੂਮ ਚੋਂ ਇੱਥੇ ਲਿਆਂਦੀਆਂ ਜਾਣਗੀਆਂ ਤੇ ਸਟਰੋਂਗ ਰੂਮ ਦੇ ਵਿੱਚ ਜਿਵੇਂ ਦੇਖ ਸਕਦੇ ਹੋ ਕਿ ਇਹਨਾਂ ਟੇਬਲਸ ਦੇ ਉੱਤੇ, ਇਹਨਾਂ ਚੇਅਰਸ ਦੇ ਉੱਤੇ ਸਿਆਸੀ ਪਾਰਟੀਆਂ ਦੇ ਹਰ ਉਮੀਦਵਾਰ ਦਾ ਇੱਕ ਇੱਕ ਨੁਮਾਇੰਦਾ ਇੱਥੇ ਬੈਠੇਗਾ ਤੇ ਇਸ ਜਗ੍ਹਾ ਦੇ ਉੱਤੇ ਮਸ਼ੀਨਾਂ ਉਹਨਾਂ ਦੇ ਬਕਾਇਦਾ ਤੌਰ ਦੇ ਉੱਤੇ ਇਹਨਾਂ ਦੇ ਜਿਹੜੇ ਇਸ ਕੁਰਸੀ ਦੇ ਉੱਤੇ ਅਧਿਕਾਰੀ ਚੋਣ ਕਮਿਸ਼ਨ ਵੱਲੋਂ ਜਿਹੜੇ ਤੈਨਾਤ ਕੀਤੇ ਗਏ ਨੇ ਉਹ ਬੈਠੇ ਹੋਣਗੇ ਤੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਸਾਰੀਆਂ ਮਸ਼ੀਨਾਂ ਖੋਲ੍ਹੀਆਂ ਜਾਣਗੀਆਂ। ਬਕਾਇਦਾ ਤੌਰ ਤੇ ਉਹਨਾਂ ਦੀ ਹਰ ਰਾਊਂਡ ਦੀ ਕਾਊਂਟਿੰਗ ਤੋਂ ਬਾਅਦ ਸਹਿਮਤੀ ਲਈ ਜਾਂਦੀ ਹੈ। ਔਰ ਅੰਮ੍ਰਿਤਸਰ ਦੇ ਵਿੱਚ ਇਸੇ ਤਰ੍ਹਾਂ ਹੀ ਵੱਖ-ਵੱਖ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਜਿਹੜੀ ਇਹ ਕਾਊਂਟਿੰਗ ਹੈ ਇਹ ਕਿਸ ਜਗ੍ਹਾ ਦੇ ਉੱਤੇ ਅੰਮ੍ਰਿਤਸਰ ਦੇ ਵਿੱਚ ਹੋਏਗੀ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਵਿਧਾਨ ਸਭਾ ਹਲਕਾ, ਲੋਕ ਸਭਾ ਹਲਕਾ ਜਿਹੜਾ ਅਜਨਾਲਾ ਹੈ, ਇਸ ਦੀ ਗਿਣਤੀ Ajnala auditorium hall, government college Ajnala ਵਿਖੇ ਹੋਵੇਗੀ। ਰਾਜਾ ਸਾਂਸੀ ਦੀ ਜਿਹੜੀ ਹੈ ਉਹ first floor, government nursing college for girls medical enclave ਵਿਖੇ ਰਾਜਾ ਸਾਂਸੀ ਦੀ ਗਿਣਤੀ ਹੋਏਗੀ, ਜਦ ਕਿ ਮਜੀਠਾ ਜਿਹੜੀ ਹੈ ਉਸ ਦੀ ਹਾਲ ਜਿਹੜਾ ਸੈਕੰਡ ਫਲੋਰ ਦਾ ਹੈ, ਮਾਈ ਭਾਗੋ Government Polytechnic College for Girls, ਉੱਥੇ ਮਜੀਠਾ ਰੋਡ ਤੇ ਉਸ ਦੀ ਗਿਣਤੀ ਮਜੀਠਾ ਵਿਖੇ ਹੋਏਗੀ। ਜਦ ਕਿ ਵਿਧਾਨ ਸਭਾ ਹਲਕਾ ਜੋ ਨਾਰਥ ਹੈ, ਇਸ ਦੀ ਗਿਣਤੀ examination hall number 1, 2, Government Institute of Government Technology inside Mai Bhago Polytechnic College for Girls ਦੇ ਵਿੱਚ ਮਜੀਠਾ ਰੋਡ ਦੇ ਉੱਤੇ ਅੰਮ੍ਰਿਤਸਰ ਬਾਈਪਾਸ ਤੇ ਇਸ ਦੀ ਗਿਣਤੀ ਹੋਏਗੀ। ਵਿਧਾਨ ਸਭਾ ਹਲਕਾ ਪੱਛਮੀ, ਜਿੱਥੇ ਅਸੀਂ ਮੌਜੂਦ ਹਾਂ, ਇਸ ਅੰਮ੍ਰਿਤਸਰ ਦੇ ਗਵਰਨਮੈਂਟ ਪੋਲੀਟੈਕਨੀਕਲ ਕਾਲਜ ਦੇ ਵਿੱਚ ਇਸ ਦੀ ਗਿਣਤੀ ਜਿਹੜੀ ਹੈ ਹੋਵੇਗੀ। ਤੇ ਜੀਟੀ ਰੋਡ ਦੇ ਉੱਤੇ ਵਿਧਾਨ ਸਭਾ ਹਲਕਾ ਸੈਂਟਰਲ ਦੀ ਗਿਣਤੀ examination hall first floor, Government Industrial Training Institute, B Block, Ranjit Avenue ਵਿਖੇ ਹੋਵੇਗੀ। ਜਦ ਕਿ ਅੰਮ੍ਰਿਤਸਰ ਈਸਟ ਦੀ ਸਾਰਾਗੜ੍ਹੀ Memorial School of Eminence, Town Hall, ਮਾਲ ਮੰਡੀ, ਅੰਮ੍ਰਿਤਸਰ ਦੇ ਵਿੱਚ ਗਿਣਤੀ ਹੋਏਗੀ। ਜਦ ਕਿ ਅੰਮ੍ਰਿਤਸਰ ਸਾਊਥ ਦੀ ਸਰੂਪ ਰਾਣੀ ਗਵਰਨਮੈਂਟ ਕਾਲਜ ਫॉर ਵੂਮਨ ਜਿਹੜੀ ਹੈ ਰਾਣੀ ਕਾ ਬਾਗ, ਇੱਥੇ ਇਹਨਾਂ ਦੀ ਗਿਣਤੀ ਹੋਏਗੀ। ਜਦ ਕਿ ਅਟਾਰੀ ਦੀ ਗਿਣਤੀ Gymnastic Hall, BBK DAV College, Lawrence Road ਦੇ ਉੱਤੇ ਜਿਹੜਾ ਸਕੂਲ ਸਥਿਤ, ਕਾਲਜ ਸਥਿਤ ਹੈ, ਉੱਥੇ ਜਿਹੜੀ ਗਿਣਤੀ ਹੋਏਗੀ। ਤਾਂ ਇਹ ਤਮਾਮ ਵੱਖ-ਵੱਖ ਜਗ੍ਹਾ ਦੇ ਉੱਤੇ 9 ਵਿਧਾਨ ਸਭਾ ਹਲਕਿਆਂ ਦੇ ਵਿੱਚ ਗਿਣਤੀ ਹੋਏਗੀ। ਅੰਮ੍ਰਿਤਸਰ ਦੇ ਵਿੱਚ ਬਾਹਰ ਦਾ ਵੀ ਨਜ਼ਾਰਾ ਤੁਹਾਨੂੰ ਦਿਖਾ ਦਿੰਦੇ ਹਾਂ ਇੱਕ ਵਾਰ ਕਿ ਬਾਹਰ ਸੁਰੱਖਿਆ ਦੇ ਕਿਵੇਂ ਪ੍ਰਬੰਧ ਨੇ। ਇਸ ਜਗ੍ਹਾ ਦੇ ਉੱਤੇ 8 ਵਜੇ ਤੋਂ 8 ਵਜੇ ਤੱਕ ਸਾਰੇ ਜਿਹੜੇ ਪੋਲਿੰਗ ਕਾਊਂਟਿੰਗ ਏਜੰਟ ਨੇ, ਇਹਨਾਂ ਨੂੰ ਪਹੁੰਚਣ ਦੇ ਲਈ ਕਿਹਾ ਗਿਆ ਹੈ। ਇੱਕ ਹੋਰ ਗੱਲ ਦਿਖਾ ਦਿੰਦੇ ਹਾਂ ਕਿ ਗਰਮੀ ਨੂੰ ਦੇਖਦੇ ਹੋਏ ਬਕਾਇਦਾ ਤੌਰ ਦੇ ਉੱਤੇ ਕੂਲਰਾਂ ਦੀ ਔਰ ਪੱਖਿਆਂ ਦੀ ਵਿਵਸਥਾ ਕੀਤੀ ਗਈ ਹੈ, ਦੇਖ ਸਕਦੇ ਹੋ, ਔਰ ਨਾਲ ਹੀ ਪਾਣੀ ਦੀ ਵਿਵਸਥਾ ਜਿਹੜੀ ਆ ਕੀਤੀ ਗਈ ਹੈ। ਔਰ ਇਹ ਜਿਹੜੇ ਇਸ ਜਗ੍ਹਾ ਦੇ ਉੱਤੇ ਤਾਂ ਕਿ ਲਗਾਤਾਰ ਇਸ ਜਗ੍ਹਾ ਦੇ ਉੱਤੇ ਏਸੀ ਦੀ ਵਿਵਸਥਾ ਵੀ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਕੀਤੀ ਜਾ ਰਹੀ ਹੈ। ਫਿਲਹਾਲ ਕੂਲਰ ਜਿਹੜੇ ਲਾਏ ਗਏ ਨੇ, ਜਿਵੇਂ ਐਸਡੀਐਮ ਸਾਹਿਬ ਨੇ ਦੱਸਿਆ ਕਿ ਗਰਮੀ ਨੂੰ ਦੇਖਦੇ ਹੋਏ ਏਸੀ ਦੀ ਵਿਵਸਥਾ ਵੀ ਜਿਹੜੀ ਆ ਉਹ ਕੀਤੀ ਜਾਏਗੀ। ਸਟਰੋਂਗ ਰੂਮ ਦੀ ਸੁਰੱਖਿਆ ਅਸੀਂ ਜਿਵੇਂ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ ਕਿ ਇੱਕ 3 ਲੇਅਰ ਦੇ ਵਿੱਚ ਐਸਡੀਐਮ ਸਾਹਿਬ ਨੇ ਜਾਣਕਾਰੀ ਦਿੱਤੀ ਕਿ ਸੁਰੱਖਿਆ ਹੋਏਗੀ, ਜਿਸ ਦੇ ਵਿੱਚ ਜਿਹੜਾ ਇਨਰ ਸਰਕਲ ਹੈ ਉਸ ਦੀ ਜਿਹੜੀ ਜ਼ਿੰਮੇਵਾਰੀ ਸੈਂਟਰ ਰਿਜ਼ਰਵ ਫੋਰਸਸ ਕੋਲ ਹੁੰਦੀ ਹੈ। ਸੈਕਿੰਡ ਲੇਅਰ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਇਹ ਰਸਤਾ ਜਿਹੜਾ ਬਿਲਕੁਲ ਤੁਸੀਂ ਦੇਖ ਸਕਦੇ ਹੋ, ਪੈਰਾਮਿਲਟਰੀ ਫੋਰਸਸ ਦੇ ਜਿਹੜੇ ਜਵਾਨ ਨੇ, ਇਹ ਇਸ ਪਾਸੇ ਤੋਂ ਇਸ ਰਸਤੇ ਤੇ ਕਿਸੇ ਨੂੰ ਵੀ ਜਾਣ ਦੀ ਜਿਹੜੀ ਇਜਾਜ਼ਤ ਨਹੀਂ ਹੈ। ਔਰ ਇਸ ਪਾਸੇ ਤੋਂ ਜਿਹੜੀਆਂ EVM ਮਸ਼ੀਨਾਂ ਜਿਹੜੀਆਂ ਨੇ ਸਟਰੋਂਗ ਰੂਮ ਤੋਂ ਲਿਆਂਦੀਆਂ ਜਾਣਗੀਆਂ ਤੇ ਸੈਕਿੰਡ ਲੇਅਰ ਦੀ ਜ਼ਿੰਮੇਵਾਰੀ ਸਟੇਟ ਦੀ ਰਿਜ਼ਰਵ ਫੋਰਸ ਪੁਲਿਸ ਕੋਲ ਹੈ। ਤੇ ਔਰ ਜਿਹੜੀ ਤੀਸਰੇ ਦਰਜੇ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਤੀਸਰੀ ਲੇਅਰ ਦੀ ਜ਼ਿੰਮੇਵਾਰੀ ਉਹ ਇਸ ਜਗ੍ਹਾ ਦੇ ਉੱਤੇ ਜਿਹੜੀ ਪੰਜਾਬ ਪੁਲਿਸ ਦੇ ਕੋਲ ਹੈ। ਤਾਂ ਸੀਸੀਟੀਵੀ ਦੇ ਨਾਲ ਪਲ ਪਲ ਦੀ ਨਜ਼ਰ ਰੱਖੀ ਜਾ ਰਹੀ ਹੈ। ਬਕਾਇਦਾ ਤੌਰ ਦੇ ਉੱਤੇ ਅਸੀਂ ਐਸਡੀਐਮ ਸਾਹਿਬ ਦੇ ਦਫ਼ਤਰ ਦੇ ਵਿੱਚੋਂ ਸਾਨੂੰ ਅੰਮ੍ਰਿਤਸਰ ਦੇ ਜਿਹੜੇ ਐਸਡੀਐਮ ਸੀ ਮਨਕਵਲ ਚਾਹਲ ਸਾਹਿਬ ਨੇ ਵੀ ਸਾਨੂੰ ਇਹ ਸਾਰੀ ਜਾਣਕਾਰੀ ਦਿੱਤੀ ਕਿ ਕਿਸ ਜਗ੍ਹਾ ਦੇ ਉੱਤੇ ਕਿਵੇਂ ਸੀਸੀਟੀਵੀ ਦੀ ਜਾਣਕਾਰੀ, ਸੀਸੀਟੀਵੀ ਰਾਹੀਂ ਨਜ਼ਰ ਰੱਖੀ ਜਾ ਰਹੀ ਹੈ। ਤਾਂ ਇਸ ਤੋਂ ਬਾਅਦ ਇਹਨਾਂ ਰਸਤਿਆਂ ਰਾਹੀਂ ਜਿਹੜੇ ਕਾਊਂਟਿੰਗ ਏਜੰਟ ਨੇ ਇਸ ਪਾਸੇ ਆਉਣਗੇ, ਇਸ ਤੋਂ ਇਲਾਵਾ ਕਿਸੇ ਨੂੰ ਵੀ ਅੰਦਰ ਆਉਣ ਦੀ ਇਜਾਜ਼ਤ ਜਿਹੜੀ ਹੈ ਉਹ ਨਹੀਂ ਦਿੱਤੀ ਜਾਏਗੀ। ਹਰ ਜਗ੍ਹਾ ਦੇ ਉੱਤੇ ਬਾਹਰ ਦੇ ਪੁਲਿਸ ਦੇ ਮੁਲਾਜ਼ਮ ਜਿਹੜੇ ਤੈਨਾਤ ਨੇ, ਪੈਰਾਮਿਲਟਰੀ ਫੋਰਸਸ ਦੇ ਮੁਲਾਜ਼ਮ ਜਿਹੜੇ ਨੇ ਤੈਨਾਤ ਨੇ ਔਰ ਇਸ ਤੋਂ ਅੱਗੇ ਸਿਰਫ ਉਹ ਹੀ ਮੁਲਾਜ਼ਮ ਜਿਹੜੇ ਆਉਣਗੇ ਜਿਨ੍ਹਾਂ ਦੇ ਵੱਖ-ਵੱਖ ਬੂਥਾਂ ਦੀ ਜਾਣਕਾਰੀ ਦਿੱਤੀ ਹੈ ਕਿ ਟੇਬਲ ਨੰਬਰ 1 ਤੇ ਕਿਹੜੇ-ਕਿਹੜੇ ਬੂਥ ਜਿਹੜੇ ਨੇ ਉਹਨਾਂ ਦੀ ਮਸ਼ੀਨਾਂ ਖੁੱਲਣੀਆਂ ਨੇ ਤੇ ਟੇਬਲ ਜਿਹੜੇ ਲਗਾਤਾਰ ਲਾਏ ਗਏ ਨੇ, ਸਾਰੇ ਟੇਬਲ ਦੀ ਜਾਣਕਾਰੀ ਇਸ ਜਗ੍ਹਾ ਦੇ ਉੱਤੇ ਹੈ। ਤਾਂ ਤਮਾਮ ਵੱਖ-ਵੱਖ ਵਿਭਾਗਾਂ ਦੇ ਜਿਹੜੇ ਅਧਿਕਾਰੀ ਨੇ ਇੱਥੇ ਪਹੁੰਚ ਰਹੇ ਨੇ, ਤਾਂ ਉਹਨਾਂ ਦੇ ਵੱਲੋਂ ਜਿਹੜੀ ਜਾਣਕਾਰੀ ਲਗਾਤਾਰ ਇਲੈਕਸ਼ਨ ਕਮਿਸ਼ਨ ਨਾਲ ਵੀ ਸਾਂਝੀ ਕੀਤੀ ਜਾਏਗੀ ਤੇ ਰਿਜ਼ਲਟ ਜਿਹੜੀ ਹੈ ਮੀਡੀਆ ਦੇ ਨਾਲ ਵੀ ਸਾਂਝੀ ਕੀਤੀ ਜਾਏਗੀ। ਵੱਖ-ਵੱਖ ਜਗ੍ਹਾ ਦੇ ਉੱਤੇ ਮੀਡੀਆ ਸੈਂਟਰ ਵੀ ਬਣਾਏ ਗਏ ਨੇ ਤੇ ਚੋਣਾਂ ਦਾ ਆਖਰੀ ਪੜਾਅ, ਕਿਉਂਕਿ ਪੋਲਿੰਗ ਜਿਹੜੀ ਆ ਉਹ 1 ਜੂਨ ਨੂੰ ਜਿਹੜੀ VOTING ਹੋਈ ਸੀ ਤੇ ਹੁਣ ਗਿਣਤੀ ਜਿਹੜੀ ਆ ਉਹ 4 ਜੂਨ ਨੂੰ ਹੋਏਗੀ, ਤਾਂ ਆਖਰੀ ਪੜਾਅ ਹੈ ਤੇ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਉੱਤੇ ਸਿਵਲ ਪ੍ਰਸ਼ਾਸਨ ਦੇ ਮੁਲਾਜ਼ਮ ਜਿਹੜੇ ਨੇ ਪਿਛਲੇ ਦਿਨ ਰਾਤ ਤੋਂ ਲੱਗੇ ਹੋਏ ਨੇ, ਉਹਨਾਂ ਦੀ ਮਿਹਨਤ ਜਿਹੜੀ ਲਗਾਤਾਰ ਦਿਖਾਈ ਦੇ ਰਹੀ ਹੈ ਔਰ ਹਰ ਜਗ੍ਹਾ ਅੱਤ ਦੀ ਗਰਮੀ ਦੇ ਬਾਵਜੂਦ ਸਵੇਰੇ ਜਿਹੜੀ ਇਹ ਗਿਣਤੀ ਹੈ ਉਸ ਦੇ ਪ੍ਰਬੰਧ ਸਾਰੇ ਮੁਕੰਮਲ ਕਰ ਲਏ ਗਏ ਨੇ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।